ਸ਼ਗਲ ਨੂੰ ਲੱਗੋ ਸਰ ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਬੋਰਡਰ ਗੇਟ ਆਪਾਂ ਖੜੇ ਹਾਂ ਨਾ ਬੱਸ ਸਰ ਸਾਡੀ ਜਿਹੜੀ ਐਸਐਸਪੀ ਸਾਹਿਬ ਵੱਲੋਂ ਰੋੜੀ ਰੂਟੀਨ ਦੀ ਚੈਕਿੰਗ ਹੈ ਸਾਡੀ ਜਿਹੜੀ ਇਹ ਸਾਡੀ ਤਕਰੀਬਨ ਸਾਡਾ ਰੋਲ 6 ਤੋਂ 9 ਨਾਕਾ ਲੱਗਦਾ ਜੀ ਔਰ ਅਸੀਂ ਜਿਹੜਾ ਹੈਗਾ ਡਿਫਰੈਂਟ ਡਿਫਰੈਂਟ ਸਪਾਟਸ ਬਣਾਏ ਹੋਏ ਨੇ ਕਿੱਥੇ ਅਸੀਂ ਬਦਲ-ਬਦਲ ਕੇ ਨਾਕੇ ਲਾਉਂਦੇ ਆ ਉਹ ਸਾਡਾ ਇਹੀ ਹੈ ਵੀ ਜਿਹੜਾ ਜਿੰਨੇ ਵੀ ਇਹ ਟ੍ਰਿਪਲ ਡਰਾਈਵਿੰਗ ਹੈ ਵਿਦਆਊਟ ਨੰਬਰ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਵਾਧੂ ਵਾਚਣ ਕਰੀਏ ਇਮਬਾਉਂਡ ਕਰੀਏ ਮੋਟਰਸਾਈਕਲ ਮੋਟਰਸਾਈਕਲ ਦੇ ਪਟਾਕੇ ਨੇ ਮਾਰਦੇ ਉਹਨਾਂ ਵੀ ਜਿਵੇਂ ਅਸੀਂ ਤਿੰਨ ਚਾਰ ਮੋਟਰ ਅਮਾਉਂਡ ਕੀਤੇ ਨੇ ਔਰ ਮੈਸੇਜ ਵੀ ਜਿੰਨੇ ਆ ਵੀ ਵੀ ਜਿਹੜਾ ਵੀ ਆ ਪ੍ਰੋਪਰ ਰੂਲਰ ਰੈਗੂਲੇਸ਼ਨ ਨਾਲ ਆਪਣੇ ਨੰਬਰ ਲਿਖਾਓ ਚਲਾਓ ਵੀ ਜਿਹੜੇ ਜਿਹੜਾ ਵਾਇਲੇਸ਼ਨ ਨਾ ਹੋਵੇ ਜੀ ਜੀ ਸਰ ਆਪਣਾ ਸੁਨਾਨ ਸਰ ਨੇ ਜਿਆ ਪ੍ਰੈਸ਼ਰ ਹੋ ਰਿਹਾ ਉਹਨਾਂ ਦੇ ਵੀ ਕੱਟ ਰਿਹਾ ਆ ਬਿਲਕੁਲ ਉਹਨਾਂ ਦਾ ਵੀ ਚਲਾਨ ਕੱਟ ਰਿਹਾ ਜੀ ਬਾਉਂਡ ਕਰ ਰਿਹਾ ਉਹਨਾਂ ਨਾਲ ਫੰਕਸ਼ਨ ਪੁੜੰਗ ਨਾਕਾ ਲੱਗਿਆ ਹੈ ਚਲਾਨ ਵਗੈਰਾ ਕਿੰਨੇ ਕਿਤੇ ਕੱਟੇ ਅੱਜ ਵੀ ਅਸੀਂ ਅਰਾਊਂਡ 8-9 ਚਲਾਨ ਕੱਟੇ ਹਨ ਤੇ 3 ਬਾਈਕਸ ਬੌਂਡ ਕੀਤੀਆਂ ਨੇ ਜਿਹਦੇ ਵਿੱਚ ਬੁਲੇਟ ਸੀਗੇ ਤੇ ਵਿਦਆਊਟ ਨੰਬਰ ਆਪਣੀਆਂ ਬਾਈਕਸ ਹੁੰਦੀਆਂ ਨੇ ਉਹ ਸੀਗੀਆਂ ਮੋਡੀਫਾਈਡ ਸਿਲੈਂਸਰਸ ਵਾਲੀਆਂ ਬਾਈਕਸ ਸੀ ਠੀਕ